ਕਿਹਾ ਕਿ ਮੈਂ ਤੇਰੇ ਮੇਰੇ ਨਾਲ ਤੂੰ ਥੱਲੇ ਆ ਕੇ ਚਾਹ ਪੀਣ ਲੱਗ ਗਿਆ। ਮੈਂ ਅੰਬ ਲਿਆਵਾਂ, ਅੰਬ ਵੀ ਦੇ ਕੇ ਆਇਆ, ਮੈਂ ਉਧਰੋਂ ਉਹਨਾਂ ਅੰਦਰ ਗਿਆ। ਮੈਂ ਕਹਿੰਦਾ ਮੈਂ ਮੈਂ ਕਹਿੰਦਾ ਉਹ ਲੈ ਗਿਆ, ਉੱਥੇ ਥੱਲੇ ਬੈਠੇ ਆ, ਮੈਂ ਸਿੱਧੂ ਬਾਬੂ ਜੀ ਨੂੰ ਰਾਤ ਨੂੰ ਦਵਾ।
ਤੇ ਘਰ ਵਿੱਚ ਪਾਠ ਕਰਨ ਆਇਆ ਪਾਠੀ ਗੁਰੂ ਸਾਹਿਬ ਦੀ ਬਾਣੀ ਪੜ੍ਹਦਾ ਪੜ੍ਹਦਾ ਫੋਨ ਤੇ ਗੱਲਾਂ ਕਰਨ ਲੱਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵੀਡੀਓ 'ਚ ਨਜ਼ਰ ਆ ਰਿਹਾ ਹੈ ਕਿ ਘਰ ਵਿੱਚ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਤੇ ਇਸ ਦੌਰਾਨ ਪਾਠੀ ਸਿੰਘ ਜੋ ਕਿ ਪਾਠ ਕਰ ਰਿਹਾ ਸੀ, ਉਹ ਪਾਠ ਕਰਨ ਦੇ ਨਾਲ ਨਾਲ ਫੋਨ ਤੇ ਗੱਲਾਂ ਵੀ ਕਰ ਰਿਹਾ ਹੈ।
ਨਾ ਨਾ ਨਾ, ਉਹ ਤਾਂ ਮੈਂ ਰੁਕਿਆ ਨਹੀਂ। ਮੈਂ ਮੈਂ ਉਹ ਕਿਹਾ ਕਿ ਮੈਂ ਤੇਰੇ ਮੇਰੇ ਨਾਲ ਤੂੰ ਥੱਲੇ ਆ ਕੇ ਚਾਹ ਪੀਣ ਲੱਗ ਗਿਆ। ਮੈਂ ਅੰਬ ਲਿਆਵਾਂ, ਅੰਬ ਵੀ ਦੇ ਕੇ ਆਇਆ, ਮੈਂ ਉਧਰੋਂ ਉਹਨਾਂ ਅੰਦਰ ਗਿਆ। ਮੈਂ ਕਹਿੰਦਾ ਮੈਂ ਮੈਂ ਕਹਿੰਦਾ ਉਹ ਲੈ ਗਿਆ, ਉੱਥੇ ਥੱਲੇ ਬੈਠੇ ਆ, ਮੈਂ ਸਿੱਧੂ ਬਾਬੂ ਜੀ ਨੂੰ ਰਾਤ ਨੂੰ ਦਵਾ। ਤੜਕੇ ਆਇਆ ਸਵੇਰੇ ਨੂੰ, ਮੈਂ ਤੜਕੇ ਨਹੀਂ ਆਇਆ ਸੀ। ਕਿੰਨਾ ਤੇਰਾ ਇੱਕ ਸੌ ਪੱਚੀ ਰਹਿ ਗਿਆ। ਕੱਲ ਨੂੰ ਹੋ ਜੂ, ਕੱਲ ਨੂੰ ਵੀਰਵਾਰ ਆ। ਹਾਂ, ਮੇਰਾ ਇਹ ਗੱਲ ਹੈ ਵੀ ਤਾਂ ਹੋ ਗਈ, ਮੈਨੂੰ ਮੈਂ ਕਿ ਰੋਕੂਗਾ ਯਾਰ, ਜਦੋਂ ਤੂੰ ਗੱਲ ਜੇ ਜੇ ਨਹੀਂ ਜੇ ਤਾਂ ਮੈਂ ਕਰਨਾ ਤਾਂ ਫਿਰ ਮੈਂ ਉਹਨੂੰ ਰੋਕਦਾ ਵੀ ਮੈਂ ਕਰਨਾ ਬਈ, ਮੈਂ ਮੈਨੂੰ ਕੋਈ ਕਹਿੰਦਾ ਕਰਨਾ ਕਿੱਥੇ ਉਹ ਤਾਂ ਬਣਾ ਰਿਹਾ ਗੱਲਾਂ। ਇਹ ਤਾਂ ਸੁਣੇ ਰਿਹਾ, ਆਪਣੇ ਛੱਡ ਰਿਹਾ ਮੰਮੀ ਤੋਂ ਸੁਣ ਲੈ। ਮੈਨੂੰ ਵੀ ਲੋੜ ਸੀ ਕਹਿਣ ਦੀ ਵੀ ਤੂੰ ਆਏਗਾ, ਉਹ ਤਾਂ ਹੁਣ ਤੇ ਤੇ ਆਪਣਾ ਮਾਲਕ ਜੇ ਹੁਣ ਤੂੰ ਕਹਿੰਦਾ ਨਾ ਤਾਂ ਉਹ ਤਾਂ ਮੈਂ ਥੋੜੀ ਕਰ ਤੈਨੂੰ ਸੁਣ।
ਤੇ ਵੀਡੀਓ ਕਪੂਰਥਲਾ ਦੇ ਪਿੰਡ ਕੋਟਲੀ ਦੀ ਦੱਸੀ ਜਾ ਰਹੀ ਹੈ। ਇਹ ਵੀਡੀਓ ਉਦੋਂ ਬਣਾਈ ਗਈ ਜਦੋਂ ਘਰ ਵਿੱਚ ਗੁਰੂ ਸਾਹਿਬ ਦਾ ਪਾਠ ਕਰਵਾਇਆ ਜਾ ਰਿਹਾ ਸੀ। ਇਸ ਦੌਰਾਨ ਗਿਆਨੀ ਸਿੰਘ ਪਾਠ ਕਰਨ ਦੀ ਬਜਾਏ ਫੋਨ ਸੁਣਨ ਲੱਗਦਾ ਹੈ। ਇੱਕ ਵਾਰ ਫਿਰ ਤੁਹਾਨੂੰ ਉਹ ਪੂਰੀ ਵੀਡੀਓ ਦਿਖਾਉਂਦੇ ਹਾਂ, ਜਿਸ ਵਿੱਚ ਇਹ ਪਾਠੀ ਸਿੰਘ ਬੜੇ ਆਰਾਮ ਨਾਲ ਗੁਰੂ ਸਾਹਿਬ ਦੀ ਤਾਬਿਆ ਵਿੱਚ ਬੈਠ ਕੇ ਫੋਨ ਸੁਣ ਰਿਹਾ ਹੈ। ਇਹ ਵੀ ਦੱਸ ਦਈਏ ਕਿ ਇਹ ਵੀਡੀਓ ਘਰ ਦੇ ਪਰਿਵਾਰਕ ਮੈਂਬਰਾਂ ਵੱਲੋਂ ਬਣਾ ਕੇ ਵਾਇਰਲ ਕੀਤੀ ਗਈ ਹੈ।
ਨਾ ਨਾ ਨਾ, ਉਹ ਤਾਂ ਮੈਂ ਰੁਕਿਆ ਨਹੀਂ। ਮੈਂ ਮੈਂ ਉਹ ਕਿਹਾ ਕਿ ਮੈਂ ਤੇਰੇ ਮੇਰੇ ਨਾਲ ਤੂੰ ਥੱਲੇ ਆ ਕੇ ਚਾਹ ਪੀਣ ਲੱਗ ਗਿਆ। ਮੈਂ ਅੰਬ ਲਿਆਵਾਂ, ਅੰਬ ਵੀ ਦੇ ਕੇ ਆਇਆ, ਮੈਂ ਉਧਰੋਂ ਉਹਨਾਂ ਅੰਦਰ ਗਿਆ। ਮੈਂ ਕਹਿੰਦਾ ਮੈਂ ਮੈਂ ਕਹਿੰਦਾ ਉਹ ਲੈ ਗਿਆ, ਉੱਥੇ ਥੱਲੇ ਬੈਠੇ ਆ, ਮੈਂ ਸਿੱਧੂ ਬਾਬੂ ਜੀ ਨੂੰ ਰਾਤ ਨੂੰ ਦਵਾ। ਤੜਕੇ ਆਇਆ ਸਵੇਰੇ ਨੂੰ, ਮੈਂ ਤੜਕੇ ਨਹੀਂ ਆਇਆ ਸੀ। ਕਿੰਨਾ ਤੇਰਾ ਇੱਕ ਸੌ ਪੱਚੀ ਰਹਿ ਗਿਆ।
ਕੱਲ ਨੂੰ ਹੋ ਜੂ, ਕੱਲ ਨੂੰ ਵੀਰਵਾਰ ਹੀ ਆ। ਹਾਂ, ਤੇ ਇਹ ਗੱਲ ਹੈ, ਮੇਰੀ ਤਾਂ ਹੋਈ ਨਹੀਂ, ਮੈਨੂੰ ਮੈਂ ਕਿਉਂ ਰੋਕੂਗਾ ਯਾਰ ਜੇ ਰੋਕੂਗਾ ਤਾਂ। ਜੇ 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 ਨਹੀਂ, ਜੇ ਤਾਂ ਮੈਂ ਕਰਨਾ ਤਾਂ ਫਿਰ ਉਹਨਾਂ ਨੂੰ ਰੋਕਦਾ ਵੀ ਮੈਂ ਕਰਨਾ ਬਈ, ਮੈਂ ਨਹੀਂ ਮੈਂ ਨਾ ਕਰਨਾ ਜੀ ਉੱਥੇ। ਉਹ ਤੋਂ ਬਣਾ ਰਿਹਾ ਗੱਲਾਂ। ਇਹ ਤਾਂ ਸੁਣੇ ਰਿਹਾ, ਆਪਣੇ ਛੱਡ ਰਿਹਾ, ਮੈਂ ਤਾਂ ਸੁਣ ਲੈ। ਮੈਨੂੰ ਵੀ ਲੋੜ ਸੀ ਕੈਮਰੇ ਦੀ, ਤੂੰ ਆਈ ਨਾ ਉਹ ਤੇ ਮਾਲਕ ਦੇ ਹੁਣ ਤੂੰ ਕਹਿੰਦਾ ਨਾ ਤਾਂ ਉਹ ਕਿੱਥੇ ਹੈਗਾ, ਮੈਂ ਥੋੜੀ ਕਹਿ ਸਕਦਾ ਤੈਨੂੰ।
ਹਾਲਾਂਕਿ ਇਸ ਵੀਡੀਓ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਲੋਕ ਆਪੋ ਆਪਣੇ ਤਰਕ ਦੇ ਰਹੇ ਨੇ। ਕਈ ਲੋਕਾਂ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਪਾਠੀ ਸਿੰਘ ਨੂੰ ਕੋਈ ਜ਼ਰੂਰੀ ਕੰਮ ਹੋਵੇ ਜਾਂ ਫਿਰ ਕੋਈ ਐਮਰਜੈਂਸੀ ਵਿੱਚ ਫੋਨ ਆਇਆ ਹੋਵੇ, ਪਰ ਕੁਝ ਲੋਕ ਇਸ ਨੂੰ ਗੁਰੂ ਮਰਿਆਦਾ ਦੀ ਬੇਅਦਬੀ ਦੱਸ ਰਹੇ ਨੇ। ਖੈਰ, ਤੁਹਾਡਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। Bureau report, Central Punjab T V.